ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਏਸੀ ਲੱਗੇ ਲਾਉਣ, ਪੁਰਾਣਾ ਪਾਈਪ ਪਾਉਣੀ ਆ ਥੋੜ੍ਹੀ ਜਿਹੀ ਲੰਮੀ ਤੇ ਪੁਰਾਣੀ ਪਾਈਪ ਆ, ਪਾਈਪਾਂ ਨੂੰ ਕਰਨਾ ਵੈਲਡਿੰਗ। ਤੇ ਇਹ 'ਤੇ ਦੇਖੋ ਜਿਹੜੀ ਕਾਰਬਨ ਆਈ, ਆਪਾਂ ਕੀ ਕਰਦੇ ਹਾਂ, ਜਾਂ ਤਾਂ ਰੇਗਮਾਰ ਦੇ ਨਾਲ ਇਹਨੂੰ ਸਾਫ਼ ਕਰਦੇ ਹਾਂ ਜਾਂ ਰੇਤੀ ਦੇ ਨਾਲ ਸਾਫ਼ ਕਰਦੇ ਹਾਂ, ਪਰ ਇਸ ਤਰ੍ਹਾਂ ਕਰਨ ਦੇ ਨਾਲ ਉਹ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ ਗਾ। ਆਪਾਂ ਤੁਹਾਨੂੰ ਦਿਖਾਉਣੇ ਆ, ਨਿੱਕਾ ਜਿਹਾ ਟੂਲ ਹੈਗਾ ਤੇ ਬਹੁਤ ਹੀ ਵਧੀਆ ਚੰਗੇ ਤਰੀਕੇ ਦੇ ਨਾਲ ਇਹਦੀ ਕਾਰਬਨ ਲਹਿ ਜੂਗੀ ਤੇ ਬਹੁਤ ਵਧੀਆ ਚੰਗੀ ਤਰੀਕੇ ਨਾਲ ਵੈਲਡਿੰਗ ਹੋ ਜੂਗੀ ਤੇ ਉਹ ਤੁਹਾਨੂੰ ਦਿਖਾਉਣੇ ਆ ਹੁਣ। ਇਹ ਹੈਗੀ ਆ ਈਸਟਮੈਨ ਦੀ ਡਰਿੱਲ, ਨੇੜੇ ਕਰਕੇ ਦਿਖਾ। ਇਹਦੇ ਤੇ ਆਪਾਂ ਚੜ੍ਹਾਇਆ ਬਰੱਸ਼ ਤਾਰਾਂ ਵਾਲਾ, ਲੋਹੇ ਦੀਆਂ ਤਾਰਾਂ ਵਾਲਾ ਬਰੱਸ਼ ਆ ਤੇ ਮਿੰਟੋ ਮਿੰਟ ਇਹਦੀ ਰਗੜਾਈ ਕਰੂਗੀ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਜਲਦੀ। ਆਹ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਹ ਦੇਖੋ, ਆਹ ਰਸਟ ਆਈ ਹੋਈ ਹੈ ਇੱਧਰ ਤੇ ਇੱਧਰ ਆਪਾਂ ਬਰੱਸ਼ ਦੇ ਨਾਲ ਸਾਫ਼ ਕੀਤਾ। ਵੈਲਡਿੰਗ ਬੜੀ ਵਧੀਆ ਹੋਊਗੀ ਇਸ ਤਰੀਕੇ ਦੇ ਨਾਲ, ਵਿੱਚ ਕੋਈ ਰਸਟ ਦੇ ਕਣ ਨਹੀਂ ਗੇ, ਜਿਹਦੇ ਕਰਕੇ ਕੋਈ ਲੀਕੇਜ ਹੋਣ ਦਾ ਡਰ ਰਹਿੰਦਾ। ਇਹ ਬੜੀ ਜਲਦੀ ਤੇ ਵਧੀਆ ਤਰੀਕੇ ਦੇ ਨਾਲ ਕੰਮ ਹੋ। ਲਓ ਜੀ, ਆਪਾਂ ਲਾਉਣ ਲੱਗੇ ਹਾਂ ਟਾਂਕਾ, ਇਹਨੂੰ ਕਰ ਲਿਆ ਸੀ ਸਵਿਚ। ਜਾਂਦਾ। ਧੰਨਵਾਦ ਜੀ।